ਹਾਂਜੀ ਸਰ, ਨਾਮ ਦੱਸ ਦਿਓ ਜੀ ਸਭ ਤੋਂ ਪਹਿਲਾਂ।
ਮੇਰਾ ਨਾਮ ਗੁਰਦਾਸ ਕੈੜਾ ਜੀ, ਕਮੇਡੀਅਨ, ਮੰਚ ਸੰਚਾਲਕ, ਲੋਕ ਗਾਇਕ, ਜਿੱਥੇ ਕਿ ਤਕਰੀਬਨ ਅੱਜ ਮੈਂ ਆਪਣੇ ਨੂੰ ਭਾਗਾਸ਼ਾਲੀ ਸਮਝਦਾ, ਹਜ਼ਰਤ ਪੀਰ ਬਾਬਾ ਸਨੇਹ ਸ਼ਾਹ ਵਲੀ ਦਰਬਾਰ ਦੇ ਗੱਦੀ ਨਸ਼ੀਨ ਬਿੱਟੂ ਸਾਈਂ ਜੀ, ਜਿਨ੍ਹਾਂ ਦੇ ਮੈਨੂੰ ਰਹਿਨੁਮਾਈ ਦੇ ਵਿੱਚ ਉਹਨਾਂ ਦੇ ਸਦਕੇ ਮੈਨੂੰ ਅੱਜ ਮੇਰਾ ਪੋਸਟਰ ਜਿਹੜੀ ਆਪਣਾ ਵਿਰਸਾ ਕੈੜਾ ਲਾਈਵ ਰਿਲੀਜ਼ ਕੀਤਾ ਗਿਆ। ਅੱਜ ਜਿਹੜਾ ਕਿ ਤਕਰੀਬਨ ਜਿਹੜੀ 5 ਵਜੇ ਕੈਸਟ ਇਹ ਟਰੈਕ ਰਿਲੀਜ਼ ਹੋ ਰਿਹਾ, ਜਿਸ ਟਰੈਕ ਦੇ ਵਿੱਚ ਤਕਰੀਬਨ ਚਾਰ ਗੀਤ ਨੇ, ਚਾਰ ਸ਼ੇਰ ਨੇ। ਔਰ ਜਿਹੜਾ ਕਿ ਪਹਿਲਾ ਟਾਈਟਲ ਸੌਂਗ ਇਹ ਹੈਗਾ ਗੁਰਸਾਹਿਬ ਸਿੰਘ ਮਹਿਤੇ ਤੋਂ, ਗੁਰਦਾਸਪੁਰ ਜ਼ਿਲ੍ਹੇ ਤੋਂ ਹੈ, ਜਿਨ੍ਹਾਂ ਦਾ ਤਕਰੀਬਨ ਦੂਸਰਾ ਗੀਤ ਹੈਗਾ ਉੱਪਲਾਂ ਦੇ ਸਾਡੇ ਕਰਨੈਲ ਸੀਵੀਆ ਜੀ, ਜਿਨ੍ਹਾਂ ਦੇ ਬਹੁਤ ਅੱਛੇ ਕਲਮ ਤੋਂ ਗੀਤ ਲਿਖੇ ਹੋਏ ਨੇ, ਉਹਨਾਂ ਦੀ ਕੰਪਨੀ ਚੋਂ ਰਿਲੀਜ਼ ਹੋਇਆ। ਔਰ ਤੀਸਰਾ ਗੀਤ ਹੈਗਾ ਚਤਰ ਸਿੰਘ ਪਰਵਾਨਾ ਜੀ ਦੇ ਕਲਮ ਤੋਂ ਲਿਖਿਆ ਹੋਇਆ। ਚੌਥਾ ਗੀਤ ਹੈਗਾ ਆਪਣਾ ਜੋਰਾ ਸਿੰਘ, ਜਿਹੜੇ ਕਿ ਗਿੱਲਾਂ ਪਿੰਡ ਦੇ ਨੇ, ਉਹਨਾਂ ਦੀ ਕਲਮ ਤੋਂ ਲਿਖਿਆ ਗੀਤ ਹੈ। ਚਾਰ ਗੀਤ ਨੇ, ਉਹਦੇ ਵਿੱਚ ਜਿਹੜੇ ਚਾਰ ਸ਼ੇਰ ਨੇ ਉਹ ਕਰਨੈਲ ਸੀਵੀਆ ਜੀ ਦੇ ਨੇ ਔਰ ਇੱਕ ਗੀਤ ਹੈ। ਉਹ ਤਕਰੀਬਨ ਬਹੁਤ ਹੀ ਅੱਛਾ ਪਰਿਵਾਰਕ ਪ੍ਰੋਜੈਕਟ ਹੈ। ਔਰ ਮੈਂ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਦਾ, ਜਿੱਥੇ ਕਰਨੈਲ ਸੀਵੀਆ ਜੀ ਨੇ ਮੇਰੇ 'ਤੇ ਬਹੁਤ ਵੱਡਾ ਇੱਕ ਪਿਆਰ ਨਿਭਾਇਆ, ਮੇਰੇ ਨਾਲ ਫਰਜ਼ ਨਿਭਾਇਆ ਔਰ ਛੋਟੇ ਜਿਹੇ ਬੰਦੇ ਨੂੰ ਇੱਕ ਕੈਨੇਡਾ ਦੀ ਕੰਪਨੀ ਦੇ ਵਿੱਚ ਰਿਲੀਜ਼ ਕੀਤਾ। ਮੈਂ ਬਹੁਤ ਵੱਡਾ ਆਪਣਾ ਭਾਗਸ਼ਾਲੀ ਸਮਝਦਾ।
ਕੈੜਾ ਜੀ, ਤੁਹਾਡੇ ਇਸ ਤੋਂ ਪਹਿਲਾਂ ਵੀ ਕੋਈ ਕੈਸਟ ਰਿਲੀਜ਼ ਹੋਈ ਆ, ਸੋ ਕੋਈ ਸੌਂਗ ਰਿਲੀਜ਼ ਹੋਇਆ ਜੀ?
ਪਹਿਲਾਂ ਮੇਰੇ ਗੀਤ ਤਕਰੀਬਨ 50 ਕੁ ਸੌਂਗ ਮੇਰੇ ਆ ਚੁੱਕੇ ਆ। ਜੀ। 50 ਕੁ ਸੌਂਗ ਮੇਰੇ ਪਹਿਲਾਂ ਆ ਚੁੱਕੇ ਨੇ, ਜਿਹੜੇ ਕਿ ਮਾਰਕੀਟ ਦੇ ਵਿੱਚ ਚੱਲ ਵੀ ਰਹੇ ਨੇ। ਔਰ ਇਹ ਤਕਰੀਬਨ ਇਹ ਵੀ ਉਹਨਾਂ ਤੋਂ, ਉਸ ਤੋਂ ਬਾਅਦ ਜਿਹੜਾ ਇੱਕ ਚਾਰ ਗੀਤਾਂ ਵਾਲਾ ਇਹ ਹੁਣ ਆਇਆ।
ਜਿਹੜਾ ਤੁਸੀਂ ਇਹ ਨਾਮ ਰੱਖਿਆ ਆਪਣਾ ਵਿਰਸਾ ਕੈੜਾ ਲਾਈਵ, ਇਹ ਮਤਲਬ ਤੁਸੀਂ ਆਪ ਸੋਚ ਕੇ ਰੱਖਿਆ ਜਾਂ ਮਤਲਬ ਇਹ ਕੋਈ ਸੌਂਗ ਦੇ ਵਿੱਚ ਹੀ ਕੋਈ ਮਤਲਬ ਜਿਹੜਾ ਸੌਂਗ ਦੇ ਵਿੱਚ ਹੀ?
ਸੌਂਗ ਦੇ ਵਿੱਚ ਹੀ ਹੈ ਜੀ। ਸੌਂਗ ਦੇ ਵਿੱਚ ਹੀ ਇਹ ਲਾਈਨ ਆਉਂਦੀ ਹੈ।
ਜੀ।
ਉਹਦੇ ਵਿੱਚ, ਸੌਂਗ ਦੇ ਵਿੱਚ ਹੀ ਲਾਈਨ ਆਉਂਦੀ ਹੈ ਉਹਦੇ ਵਿੱਚ।
ਆਪਣੇ ਦਰਸ਼ਕਾਂ ਨੂੰ ਕੋਈ ਸੌਂਗ ਜਿਹੜਾ ਤੁਸੀਂ ਮਤਲਬ ਰਿਲੀਜ਼ ਹੋ ਰਿਹਾ, ਉਹਦਾ ਕੋਈ ਦੋ ਜਿਹੜੀਆਂ ਲਾਈਨਾਂ ਸੁਣਾਓ।
ਸੁਣਾ ਦਿੰਦੇ ਜੀ। ਮੈਂ ਗੀਤ ਦਾ ਜਿਹੜਾ ਸਾਡਾ ਇਹ ਗੀਤ ਦਾ ਟਾਈਟਲ ਸੌਂਗ ਆ, ਉਹ ਸੁਣਾ ਰਿਹਾ। ਆਪਣਾ ਹੀ ਵਿਰਸਾ ਪੰਜਾਬ ਭੁੱਲਿਆ, ਰੱਬਾ ਸਾਡੇ ਦੇਸ਼ ਤੇ ਕੀ ਕਹਿਰ ਝੁੱਲਿਆ। ਆਪਣਾ ਹੀ ਵਿਰਸਾ ਪੰਜਾਬ ਭੁੱਲਿਆ, ਰੱਬਾ ਸਾਡੇ ਦੇਸ਼ ਤੇ ਕੀ ਕਹਿਰ ਝੁੱਲਿਆ। ਰਲ ਮਿਲ ਬੈਠਦੀਆਂ ਨਾ ਸਕੀਆਂ, ਵਿਰਸਾ ਨਾ ਯਾਦ, ਵਿਰਸਾ ਨਾ ਯਾਦ ਫੈਸ਼ਨਾਂ ਨੇ ਪੱਟੀਆਂ, ਵਿਰਸਾ ਨਾ ਯਾਦ ਫੈਸ਼ਨਾਂ ਨੇ ਪੱਟੀਆਂ।
ਵੀਰ ਵੀ ਜੁਲਾਹੇ ਨਹੀਂ ਓ ਤਾਣਾ ਤਾਣਦੇ, ਰੱਸੇ ਨਹੀਂ ਬਣਾਉਂਦੇ ਜੱਟ ਕੋਈ ਛਣਦੇ। ਵੀਰ ਵੀ ਜੁਲਾਹੇ ਨਹੀਂ ਓ ਤਾਣਾ ਤਾਣਦੇ, ਰੱਸੇ ਨਹੀਂ ਬਣਾਉਂਦੇ ਜੱਟ ਕੋਈ ਛਣਦੇ। ਮਿਲਣ ਬਾਜ਼ਾਰੋਂ ਇੰਜ ਪੈਂਦਾ ਪੱਕੀਆਂ, ਵਿਰਸਾ ਨਜਾਦ, ਵਿਰਸਾ ਨਜਾਦ ਫੈਸ਼ਨਾਂ ਨੇ ਪੱਟੀਆਂ, ਵਿਰਸਾ ਨਜਾਦ ਫੈਸ਼ਨਾਂ ਨੇ ਪੱਟੀਆਂ। ਇਹ ਗੀਤ ਉਹਦੇ 'ਚ ਤਕਰੀਬਨ ਜਿਹੜਾ ਟਾਈਟਲ Song ਦੇ ਵਿੱਚ ਆ ਜਾਂਦਾ, ਦੂਸਰਾ ਕਰਨੈਲ ਸਿਵੀ ਦੀ ਕਲਮ ਤੋਂ ਲਿਖਿਆ ਗੀਤ ਹੈ। ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ, ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ, ਮਾੜਾ ਹਿੰਮਤ ਦਿਖਾਵੇ ਤਕੜਾ ਡਰ ਜਾਂਦਾ। ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ, ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ। ਝੂਠੀ ਸ਼ੌਹਰਤ ਦੌਲਤ ਦੇ ਲਈ ਭੱਜਦੇ ਨੇ, 36 ਤਰ੍ਹਾਂ ਦਾ ਖਾਣਾ ਨੱਕ ਬੁੱਲ੍ਹ ਭੱਜਦੇ ਨੇ। ਰੁੱਖੀ ਮਿੱਸੀ ਨਾਲ ਵੀ ਢਿੱਡ ਤਾਂ ਭਰ ਜਾਂਦਾ, ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ, ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ। ਕਰਮਾਂ ਵਿੱਚ ਹੈ ਨਹੀਂ ਗੱਡੀ ਸੜਕ ਬਣਾਉਂਦੇ ਨੇ, ਝੂਠੇ ਮਹਿਲ ਮਨਾਰੇ ਬੜੇ ਸਤਾਉਂਦੇ ਨੇ। ਕਰਮਾਂ ਵਿੱਚ ਹੈ ਨਹੀਂ ਗੱਡੀ, ਕਰਮਾਂ ਵਿੱਚ ਹੈ ਨਹੀਂ ਗੱਡੀ, ਸੜਕ ਬਣਾਉਂਦੇ ਨੇ, ਝੂਠੇ ਮਹਿਲ ਮਨਾਰੇ ਬੜੇ ਸਤਾਉਂਦੇ ਨੇ। ਕੁੱਲੀਆਂ ਵਿੱਚ ਵੀ ਰੈਣ ਬਸੇਰਾ ਕਰ ਜਾਂਦਾ, ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ, ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ। ਸੁਣ ਸਿਵੀਏ ਕਰਨੈਲ, ਕੀ ਦੋਸ਼ ਨਸੀਬਾਂ ਦਾ, ਲੱਗਦਾ ਰੱਬ ਹੋਇਆ ਨਹੀਂ ਗਰੀਬਾਂ ਦਾ। ਕੱਚਾ ਆਖਰ ਖਰਦਾ ਖਰਦਾ ਖਰ ਜਾਂਦਾ, ਤੁਬਕੇ ਤੁਬਕੇ ਨਾਲ ਸਮੁੰਦਰ ਭਰ ਜਾਂਦਾ। ਇਹਦੇ 'ਚ ਤਕਰੀਬਨ ਚਾਰ ਗੀਤ ਨੇ, ਜਿਹੜੇ ਕਿ ਬਹੁਤ ਹੀ ਪਰਿਵਾਰਕ ਗੀਤ ਨੇ, ਸੁਣਨਯੋਗ ਨੇ ਔਰ ਤਕਰੀਬਨ ਪਰਿਵਾਰ ਦੇ ਵਿੱਚ ਵੀ ਅਸੀਂ ਸਾਰੇ ਸੁਣੇ। ਸਾਈਂ ਜੀ ਨੂੰ ਵੀ ਥੋੜ੍ਹੇ ਦਿਨ ਪਹਿਲਾਂ ਸੁਣਾ ਕੇ, ਸਾਈਂ ਜੀ ਕਹਿੰਦੇ ਵੀ ਕਰੋ ਰਿਲੀਜ਼, ਤੇ ਮੈਂ ਦਰਬਾਰ 'ਤੇ ਕਰਨ ਵਾਲਾ ਇਹ ਕਰਦੇ ਹਾਂ। ਲੇਕਿਨ ਬਹੁਤ ਵੱਡਾ ਇਹ ਫਕੀਰਾਂ ਦੇ ਮੇਰੇ 'ਤੇ ਬਹੁਤ ਵੱਡਾ, ਮੇਰੇ 'ਤੇ ਪਹਿਲਾਂ ਹੀ ਹੱਥ ਬਹੁਤ ਵੱਡਾ ਹੈ। ਇਹ ਫਕੀਰਾਂ ਨੇ ਮੈਨੂੰ ਕਲਾਕਾਰ ਬਣਾਇਆ, ਮੈਨੂੰ ਕਿਸੇ ਪੋਲੀਟਿਕਸ ਨੇ, ਕਿਸੇ ਲੀਡਰ ਨੇ ਗੁਰਦਾਸ ਕੈੜਾ ਕਲਾਕਾਰ ਨਹੀਂ ਬਣਾਇਆ, ਫਕੀਰਾਂ ਨੇ ਮੇਰੇ 'ਤੇ ਹੱਥ ਰੱਖਿਆ।
ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਪੰਜਾਬੀ?
ਮੈਂ ਸੁਨੇਹਾ ਹੀ ਦੇਣਾ ਇਹੀ ਚਾਹੁੰਦਾ ਵੀ ਤਕਰੀਬਨ ਚੰਗਾ ਗਾਓ, ਚੰਗਾ ਲਿਖੋ, ਚੰਗਾ ਸੁਣੋ। ਮੇਰੇ ਰੱਬ ਵਰਗੇ ਸਰੋਤੇ ਵੀਰਾਂ ਨੂੰ ਬੇਨਤੀ ਕਰਦੇ ਵੀ ਕਲਾਕਾਰ ਚਾਹੇ ਮਾੜਾ ਵੀ ਕੋਈ ਗਾਉਂਦਾ, ਜੋ ਤੁਸੀਂ ਉਹਨੂੰ ਸੁਣਨਾ ਬੰਦ ਕਰ ਦੋਗੇ ਮਾੜੇ ਗੀਤ ਗਾਉਣ ਵਾਲੇ ਨੂੰ, ਉਹ ਆਪੇ ਮਾੜੇ ਗਾਉਣੇ ਬੰਦ ਕਰ ਦੇਗਾ। ਉਹ ਲਿਖਣ ਵਾਲੇ ਵੀ ਆਪੇ ਰੁਕ ਜਾਣਗੇ ਜੋ ਤੁਸੀਂ ਉਹਦਾ ਸੁਣਨਾ ਬੰਦ ਕਰ ਦੋਗੇ। ਜੇ ਚੰਗੀ ਚੀਜ਼ ਨੂੰ ਸੁਣੋਗੇ, ਉਹ ਤੁਹਾਡੀ ਸਿਹਤ ਲਈ ਵੀ, ਤੁਹਾਨੂੰ ਸਾਰੀ ਚੀਜ਼ਾਂ ਤੁਹਾਡੇ ਆਉਣ ਵਾਲੇ ਪਰਿਵਾਰਾਂ ਨੂੰ ਚੰਗੀ ਲੱਗੂਗੀ। ਔਰ ਮੈਂ ਲਾਈਫ 'ਚ ਇੱਕੋ ਗੱਲ ਸਿੱਖੀ ਆ, ਚਾਹੇ ਮੈਂ ਘੱਟ ਚੱਲਿਆ, ਘੱਟ ਸੁਣਿਆ ਲੋਕਾਂ ਨੇ, ਪਰ ਮੈਂ ਚੰਗਾ ਗਾਇਆ।
ਮੈਨੂੰ ਇਹ ਨਹੀਂ ਹੈਗਾ ਵੀ ਮੈਨੂੰ ਲੋਕੀ ਜ਼ਿਆਦਾ ਕਿਉਂ ਨਹੀਂ ਸੁਣ ਰਹੇ, ਜਿੰਨਾ ਕੁ ਲੋਕੀ ਸੁਣ ਰਹੇ ਬਹੁਤ ਆ, ਮੇਰੇ ਆਪਣੇ ਨੇ ਜਿਹੜੇ ਸੁਣ ਰਹੇ ਆ ਮੈਨੂੰ। ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ। Thank you.
ਠੀਕ ਹੈ, ਕੀ ਨਾਮ ਹੈ ਤੁਹਾਡਾ?
ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ ਗੀਤਕਾਰ ਤੇ ਗਾਇਕ ਕਰਨੈਲ ਸਿੱਬੀਆ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬੜਾ ਹੀ ਖੁਸ਼ੀ ਦਾ ਦਿਨ ਆ ਜੀ, ਵੀਰਵਾਰ ਦਾ ਦਿਨ। ਟੀਜ਼ੇ ਰੈਕਰਡਸ ਕੰਪਨੀ ਵੱਲੋਂ ਵਰਲਡ ਵਾਈਡ ਆਪਣਾ ਵਿਰਸਾ ਕੈੜਾ ਲਾਈਵ, ਜਿਸ ਨੂੰ ਵਰਲਡ ਵਾਈਡ ਯੂਟਿਊਬ ਚੈਨਲ ਦੇ ਉੱਤੇ ਰਿਲੀਜ਼ ਕਰਨ ਜਾ ਰਹੇ ਹਾਂ। ਸਾਈਂ ਜੀ ਦੇ ਆਸ਼ੀਰਵਾਦ ਨਾਲ ਪੋਸਟਰ ਰਿਲੀਜ਼ ਕੀਤਾ ਜੀ। ਅੱਜ ਦਰਬਾਰ ਹਜ਼ਰਤ ਸਾਈਂ ਸਨੇਤ ਸ਼ਾਹ ਵਲੀ ਜੀ ਦੇ ਦਰਬਾਰ ਦੇ ਵਿੱਚ ਆ ਕੇ ਆਸ਼ੀਰਵਾਦ ਲਿਆ। ਤੇ ਗੁਰਦਾਸ ਕੈੜਾ ਜਿੱਥੇ ਬਹੁਤ ਵਧੀਆ ਐਂਕਰ ਆ, ਨਾਲ ਨਾਲ ਗਾਇਕ ਬਹੁਤ ਵਧੀਆ, ਬਹੁਤ ਹੀ ਪਿਆਰਾ, ਪ੍ਰੈਸ ਰਿਪੋਰਟਰ ਵੀ ਜ਼ਿੰਮੇਵਾਰੀ ਨਿਭਾ ਰਹੇ ਨੇ। ਇਹਨਾਂ ਨੇ ਕੁਲਦੀਪ ਮਾਣਕ ਸਾਹਿਬ ਨਾਲ, ਸੁਰਿੰਦਰ ਸ਼ਿੰਦਾ ਜੀ ਅਤੇ ਪੰਜਾਬ ਦੇ ਬਹੁਤ ਹੀ ਮਹਾਨ ਕਲਾਕਾਰਾਂ ਦੇ ਨਾਲ ਬਹੁਤ ਸਮਾਂ ਬਤੀਤ ਕੀਤਾ ਜੀ। ਤੇ ਮੇਰੇ ਵੀ ਮਿੱਤਰ ਨੇ ਤੇ ਪਿਛਲੇ ਦਿਨੀਂ ਇਹਨਾਂ ਦਾ ਮੇਲ ਹੋਇਆ ਮੇਰੇ ਨਾਲ। ਮੈਨੂੰ ਕਹਿੰਦੇ ਵੀ ਆਪਾਂ ਨੇ ਇੱਦਾਂ ਪ੍ਰੋਜੈਕਟ ਕਰਨਾ ਤੇ ਇਹ ਵੀ ਤੁਹਾਡੀ ਕੰਪਨੀ ਦੇ ਵਿੱਚ। ਮੈਂ ਕਿਹਾ ਵੀ ਮੇਰੀ ਕੰਪਨੀ ਨਹੀਂ, ਇਹ ਸਮੂਹ ਪੰਜਾਬੀਆਂ ਦੀ ਕੰਪਨੀ ਆ ਟੀਜ਼ੇ ਰੈਕਰਡਸ। ਸੋ ਆਪ ਸਭ ਦਾ, ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਟੀਜ਼ੇ ਰੈਕਰਡਸ ਨੂੰ ਵੱਧ ਤੋਂ ਵੱਧ ਇਸ ਪ੍ਰੋਜੈਕਟ ਨੂੰ ਸੁਣੋ, ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਅੱਗੇ ਵੀ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਵੀ ਲਾਜ਼ਮੀ ਕਰੋ ਜੀ।
Song ਇਹਨਾਂ ਨੇ ਰਿਲੀਜ਼ ਕੀਤਾ, ਇਹ ਤੁਹਾਡਾ ਆਪ ਦਾ ਲਿਖਿਆ ਹੋਇਆ ਜਾਂ ਮਤਲਬ ਕਿਸੇ ਹੋਰ ਨੇ ਲਿਖਿਆ?
ਇਹ ਜਿਹੜਾ ਜੀ EP ਆ ਜੀ, ਇਸ ਦੇ ਵਿੱਚ ਚਾਰ ਗੀਤ ਪਾਏ ਗਏ ਨੇ ਜੀ। ਇਹਦੇ ਵਿੱਚ ਜਿੰਨੇ ਚਾਰ ਸ਼ੇਅਰ ਨੇ ਜੀ, ਚਾਰ ਗੀਤ ਨੇ ਇਹਦੇ ਵਿੱਚ। ਜਿਹੜੇ ਚਾਰ ਸ਼ੇਅਰ ਨੇ, ਉਹ ਚਾਰ ਸ਼ੇਅਰ ਮੇਰੇ ਨੇ ਜੀ, ਇੱਕ ਗੀਤ ਮੇਰਾ ਤੇ ਤਿੰਨ ਗੀਤਕਾਰ ਹੋਰ ਨੇ, ਜਿਨ੍ਹਾਂ ਦੇ ਵਿੱਚ ਚਤਰ ਸਿੰਘ ਜੀ ਪਰਵਾਨਾ ਸਾਹਿਬ, ਉਹਨਾਂ ਦਾ ਵੀ ਗੀਤ ਆ ਜੀ, ਗੁਰਸਾਹਿਬ ਸਿੰਘ ਦਾ ਤੇ ਇੱਕ ਗੀਤ ਜੋਰਾ ਸਿੰਘ ਦਾ, ਉਹਨਾਂ ਦਾ ਗੀਤ ਆ ਜੀ।
ਜਿੱਦਾਂ ਕਿ ਇਹਦਾ ਨਾਮ ਰੱਖਿਆ ਗਿਆ ਆਪਣਾ ਵਿਰਸਾ, ਇਹਦੇ ਵਿੱਚ ਕੀ ਮਤਲਬ ਜਿਹੜੇ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੇ ਸੌਂਗ ਨੇ?
ਬਿਲਕੁਲ ਜੀ, ਇਸ ਦੇ ਵਿੱਚ ਵਿਰਸੇ ਵਾਲੇ ਗੀਤ ਨੇ ਜੀ। ਇਸ ਗੀਤ ਨੂੰ ਜਿਹੜੇ ਮਤਲਬ ਇਸ ਪੂਰੇ ਪ੍ਰੋਜੈਕਟ ਨੂੰ ਤੁਸੀਂ ਆਪਣੀ ਮਾਂ ਕੋਲ ਬਹਿ ਕੇ ਜੀ, ਆਪਣੀ ਭੈਣ ਕੋਲ ਬਹਿ ਕੇ, ਆਪਣੀ ਧੀ ਕੋਲ ਬਹਿ ਕੇ, ਆਪਣੇ ਪਰਿਵਾਰ ਦੇ ਵਿੱਚ ਕਿਸੇ ਵੀ ਮੈਂਬਰ ਦੇ ਕੋਲ ਬਹਿ ਕੇ ਇਸ ਪੂਰੇ ਪ੍ਰੋਜੈਕਟ ਨੂੰ ਤੁਸੀਂ ਸੁਣ ਸਕਦੇ ਹੋ, ਜੋ ਕਿ ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਜੀ।
ਜਿਹੜੇ ਲੋਕ ਅੱਜ ਕੱਲ੍ਹ ਲੱਚਰਤਾ ਗਾਉਂਦੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਮੈਂ ਜਿਹੜਾ ਸਾਨੂੰ ਲੱਚਰਤਾ ਤੋਂ ਤਾਂ ਵੈਸੇ ਦੂਰ ਹੋਣਾ ਚਾਹੀਦਾ ਜੀ। ਮੇਰੀ ਗਾਇਕ ਵੀਰਾਂ ਨੂੰ ਬੇਨਤੀ ਆ, ਗੀਤਕਾਰ ਵੀਰਾਂ ਨੂੰ ਬੇਨਤੀ ਆ ਵੀ ਜਿਹੜਾ ਵੀ ਉਹ ਲਿਖਦੇ ਨੇ ਜਾਂ ਗਾਉਂਦੇ ਨੇ, ਪਹਿਲਾਂ ਉਹ ਆਪਣੀ ਭੈਣ ਨੂੰ ਸੁਣਾਉਣ, ਆਪਣੀ ਮਾਂ ਨੂੰ ਸੁਣਾਉਣ, ਆਪਣੀ ਧੀ ਨੂੰ ਸੁਣਾਉਣ। ਉਹ ਸਭ ਤੋਂ ਵੱਡਾ ਸੈਂਸਰ ਬੋਰਡ ਆ। ਜੇ ਉਹ ਪਾਸ ਕਰ ਦਿੰਦੇ ਨੇ, ਉਸ ਤੋਂ ਬਾਅਦ ਤੁਸੀਂ ਪਬਲਿਕ ਦੇ ਵਿੱਚ ਗਾ ਸਕਦੇ ਹੋ, ਨਹੀਂ ਤੁਹਾਨੂੰ ਕੋਈ ਹੱਕ ਨਹੀਂ ਹੈਗਾ। ਇੱਦਾਂ ਦੇ ਗੀਤ ਜਿਹੜੇ ਤੁਸੀਂ ਆਪਣੀ ਮਾਂ ਜਾਂ ਭੈਣ ਜਾਂ ਆਪਣੀ ਧੀ ਦੇ ਸਾਹਮਣੇ ਨਹੀਂ ਗਾ ਸਕਦੇ, ਉਹਨਾਂ ਨੂੰ ਤੁਸੀਂ ਪਬਲਿਕ ਦੇ ਵਿੱਚ ਵੀ ਨਹੀਂ ਗਾ ਸਕਦੇ।
ਤੁਸੀਂ ਬਹੁਤ ਸਾਰੇ ਗੀਤ ਲਿਖੇ ਆ, ਜਿੱਦਾਂ ਕਿ ਮਤਲਬ ਚਮਕੀਲਾ ਜੀ ਨੇ ਗਾਣਾ ਗਾਇਆ ਸੀਗਾ ਕਿ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਹੋਰ ਬਹੁਤ ਸਾਰੇ ਸੌਂਗ ਤੁਸੀਂ ਮਤਲਬ ਜਿਹੜੇ ਹੈਗੇ ਆ, ਜਿਹੜੇ ਪੰਜਾਬ ਦੇ ਨਾਮੀ ਕਲਾਕਾਰ ਆ, ਉਹਨਾਂ ਨੂੰ ਮਤਲਬ ਤੁਸੀਂ ਜਿਹੜੇ ਹੈਗੇ ਆ ਆਪਣੇ ਵੱਲੋਂ ਵਧੀਆ ਤੋਂ ਵਧੀਆ ਗੀਤ ਲਿਖ ਕੇ ਦਿੱਤੇ ਨੇ।
ਬਿਲਕੁਲ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡਾ ਮਤਲਬ ਜਿਹੜੇ ਹੈਗੇ ਜਿਵੇਂ ਗੀਤ ਰਿਲੀਜ਼ ਹੋ ਰਹੇ ਆ ਜਾਂ ਮਤਲਬ ਕਿਸੇ ਤੁਸੀਂ ਸੌਂਗ ਵਧੀਆ ਦੇ ਰਹੇ ਹੋ?
ਬਿਲਕੁਲ ਜੀ, ਮੇਰੇ 125 ਕੁ ਦੇ ਗਾਇਕ ਮਤਲਬ ਸਿੰਗਰ ਨੇ, ਜਿਨ੍ਹਾਂ ਦੇ ਵਿੱਚ ਨਾਮਵਰ ਗਾਇਕ ਸਾਰੇ ਹੀ, ਜਿਨ੍ਹਾਂ ਵਿੱਚ ਕੁਲਦੀਪ ਮਾਣਕ ਸਾਹਿਬ, ਸੁਰਿੰਦਰ ਸ਼ਿੰਦਾ ਜੀ, ਜਸਵਿੰਦਰ ਨਰੂਲਾ, ਦੁਰਗਾ ਰੰਗੀਲਾ, ਸਤਵਿੰਦਰ ਬੁੱਗਾ, ਯੁੱਧਵੀਰ ਮਾਣਕ, ਇੰਦਰਜੀਤ ਨਿੱਕੂ ਅਤੇ ਮਨਜੀਤ ਰਾਹੀ, ਦਲਜੀਤ ਕੌਰ, ਲਗਭਗ ਸਾਰੇ ਹੀ ਕਲਾਕਾਰਾਂ ਨੇ ਗਾਏ ਹੋਏ ਨੇ ਜੀ ਗੀਤ। ਅਤੇ ਮੇਰੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਨਾਲ ਨਾਲ ਵਾਤਾਵਰਨ ਬਚਾਓ ਬਾਰੇ ਵੀ ਜੀ ਇੱਦਾਂ ਦੇ ਮੈਟਰ ਲਿਖ ਰਿਹਾ ਵੀ ਜਿਹੜਾ ਸਾਡੇ ਆਉਣ ਵਾਲਾ ਸਮਾਂ, ਸਾਡਾ ਭਵਿੱਖ ਆ, ਉੱਦਾਂ ਦੇ ਗੀਤ ਲਿਖੇ ਜਾਣ ਜਿਹਦੇ ਨਾਲ ਸਾਡਾ ਵਾਤਾਵਰਨ ਵੀ ਬਚ ਸਕੇ, ਕੁੱਖ ਅਤੇ ਰੁੱਖ ਉਹ ਵੀ ਬਚਾਏ ਜਾ ਸਕਣ। ਇੱਦਾਂ ਦੇ ਮੈਟਰ ਲਿਖਣ ਦਾ ਮੇਰਾ ਪਲੈਨ ਆ ਜੀ।
ਕਿ ਅੱਜ ਆਪਾਂ ਦੇਖਦੇ ਹਾਂ ਕਿ ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਵਹਿਆ ਜਾਂਦਾ ਹੈ, ਤੇ ਇਹਦੇ ਉੱਤੇ ਵੀ ਤੁਸੀਂ ਕੋਈ ਮਤਲਬ ਸੌਂਗ ਜਿਹੜਾ ਹੈਗਾ ਸੋਚ ਵਿਚਾਰ ਰੱਖੀ ਕਦੇ, ਮਤਲਬ ਵੀ ਇਹੋ ਜਿਹਾ ਸੌਂਗ ਆਪਾਂ ਦਈਏ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਸਿੱਧੀ ਸੇਧ ਦੇ ਸਕੇ?
ਮੇਰੇ ਇਸ ਤੋਂ ਪਹਿਲਾਂ ਵੀ ਆ ਚੁੱਕੇ ਨੇ ਜੀ ਗੀਤ। ਮੇਰਾ ਗੀਤ ਆ ਜੀ ਚਿੱਟਾ ਵਰਸਸ ਕਾਲੀ। ਉਹਦੇ ਵਿੱਚ ਦੱਸਿਆ ਗਿਆ ਜੀ ਵੀ ਜੇ ਚਿੱਟਾ ਮਾੜਾ ਤਾਂ ਕਾਲੀ ਵੀ ਜਿਹੜੀ ਆ, ਜਿਹਨੂੰ ਆਪਾਂ ਨਾਗਣੀ ਕਹਿੰਦੇ ਹਾਂ, ਉਹਨੂੰ ਕਾਲੀ ਨਾ ਵੀ ਜੇ ਉਹ ਵੀ ਐਡੀ ਚੰਗੀ ਨਹੀਂ ਹੈਗੀ। ਜਿਹਨੂੰ ਕਹਿੰਦੇ ਨੇ ਵੀ ਚਿੱਟਾ ਨਹੀਂ ਪੀਣਾ ਚਾਹੀਦਾ, ਉਹਦੇ ਨਾਲੋਂ ਤਾਂ ਬੰਦਾ ਕਾਲੀ ਖਾ ਲਵੇ, ਕਾਲੀ ਉਹ ਵੀ ਨਸ਼ਾ ਹੀ ਹੈ ਇੱਕ। ਉਸ ਤੋਂ ਵੀ ਸਾਨੂੰ ਬਚਣਾ ਚਾਹੀਦਾ। ਇਹ ਮੇਰਾ ਗੀਤ ਆ ਚੁੱਕਿਆ ਜੀ ਪਹਿਲਾਂ, ਚਿੱਟਾ ਵਰਸਸ ਕਾਲੀ, ਉਹ ਤੁਸੀਂ ਯੂਟਿਊਬ ਚੈਨਲ 'ਤੇ ਦੇਖ ਸਕਦੇ ਹੋ।
ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬੀਆਂ ਨੂੰ?
ਪੰਜਾਬੀਆਂ ਨੂੰ ਬਸ ਇਹੀ ਆ ਜੀ ਵੀ ਮੈਂ ਆਮ ਅਕਸਰ ਕਹਿੰਦਾ ਹੁੰਦਾ ਜੀ ਸਟੇਜਾਂ ਤੋਂ ਵੀ ਵਰਤਮਾਨ ਦੇ ਵਿੱਚ ਜਿਊਵੋ, ਜਿਹੜਾ ਕੁਛ ਤੁਸੀਂ ਭੂਤਕਾਲ ਦੇ ਵਿੱਚ ਪਿਛਲਾ ਜਿਹੜਾ ਸਮਾਂ ਲੰਘ ਗਿਆ ਉਹਦੇ ਵਿੱਚ ਗਲਤੀਆਂ ਕੀਤੀਆਂ ਨੇ, ਉਹ ਜਿਹੜਾ ਭਵਿੱਖ ਕਾਲ ਦੇ ਵਿੱਚ ਨਾ ਦੁਹਰਾਓ, ਵਰਤਮਾਨ ਦੇ ਵਿੱਚ ਜੀਓ, ਵਧੀਆ ਸੋਚੋ, ਕਿਸੇ ਦਾ ਮਾੜਾ ਨਾ ਸੋਚੋ, ਚੰਗਾ ਕਰ ਸਕਦੇ ਹੋ ਉਹ ਤੁਸੀਂ ਵੱਧ ਤੋਂ ਵੱਧ ਚੰਗਾ ਕਰੋ ਜੀ।
ਮੈਂ ਹਜ਼ਰਤ ਪੀਰ ਬਾਬਾ ਸਨੇਹ ਸ਼ਾਹ ਵਲੀ ਦਰਬਾਰ ਦਾ ਗੱਦੀ ਨਸ਼ੀਨ ਬਿੱਟੂ ਸਾਈਂ ਜੀ, ਔਰ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਮੇਰਾ ਛੋਟਾ ਵੀਰ ਪੰਜਾਬ ਦੀ ਬੁਲੰਦ ਆਵਾਜ਼ ਗੁਰਦਾਸ ਕੈੜਾ ਜੀ, ਅੱਜ ਇਹਨਾਂ ਦਾ ਪੋਸਟਰ ਰਿਲੀਜ਼ ਕੀਤਾ ਔਰ ਜੋ ਕਿ ਬਹੁਤ ਹੀ ਅੱਛਾ ਹੈ, ਆਪਣਾ ਵਿਰਸਾ
ਕੈੜਾ ਲਾਈਵ।
ਕੈੜਾ ਲਾਈਵ। ਬਹੁਤ ਵਧੀਆ ਸੌਂਗ ਇਹਦੇ ਵਿੱਚ ਜਿਹੜੇ ਕਲਚਰਲ ਪ੍ਰੋਗਰਾਮ ਨੇ, ਪਰਿਵਾਰਕ ਪ੍ਰੋਗਰਾਮ ਨੇ ਔਰ ਸੌਂਗ ਇਹਨਾਂ ਨੇ ਗਾਇਆ। ਔਰ ਅੱਜ ਹਜ਼ਰਤ ਪੀਰ ਬਾਬਾ ਸਨੇਹ ਸ਼ਾਹ ਵਲੀ ਦਰਗਾਹ ਦੇ ਉੱਤੇ ਪੋਸਟਰ ਰਿਲੀਜ਼ ਕੀਤਾ ਗਿਆ ਔਰ ਤਕਰੀਬਨ 5 ਵਜੇ ਜਿਹੜੀ ਕੈਸਟ ਯੂਟਿਊਬ ਤੇ ਇਹਨਾਂ ਦਾ ਲਾਈਵ ਹੋ ਜਾਏਗਾ। ਔਰ ਸਮੂਹ ਸੰਗਤ ਦੇਸ਼ ਵਾਸੀਆਂ ਨੂੰ ਇਹੀ ਹੈ ਵੀ ਵੱਧ ਤੋਂ ਵੱਧ ਸੌਂਗ ਨੂੰ ਲਾਈਕ ਕਰੋ ਔਰ ਸ਼ੇਅਰ ਕਰੋ।